कभी छूटे ना मैं वो रंग हूँ चढ़ के कभी छूटे ना से प्यार से प्यार होने लगेगा तुम्हें प्यार से प्यार होने लगेगा मेरे साथ शाह में बिता कर ਲਾਈਫ ਦੇ ਵਿੱਚ ਤੁਹਾਨੂੰ ਕਦੇ ਵੀ ਓਪਰਚ्युनिटी ਮਿਲੇ ਕਿ ਹਨਾ ਤੁਹਾਨੂੰ ਕਿਰਨ ਬਿਨਾ ਸਿੰਗਿੰਗ ਕਰਨੀ ਹੋਵੇ ਜਾਂ ਕਿਰਨ ਨੂੰ ਜੋਤੀ ਬਨਾ ਸਿੰਗਿੰਗ ਕਰਨੀ ਹੋਵੇ ਤੁਸੀਂ ਕਰ ਲੋਗੇ ਕਦੀ ਉਦਾਂ ਦੀ ਚੀਜ਼ਾਂ ਚਲੋ ਰੱਬ ਨਾ ਕਰੇ ਵੀ ਉਦਾਂ ਦਾ ਕਦੇ ਟਾਈਮ ਆਵੇ ਬਟ ਜੇ ਕਦੀ ਇੱਕ ਦੂਜੇ ਦੇ ਵਿੱਚ ਜਾਂ ਉਦਾਂ ਮਤਲਬ ਜਿਵੇਂ ਬਿਮਾਰ ਬੰਦਾ ਹੋ ਜਾਂਦਾ ਜਾਂ ਉਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਘਰ ਦੀ ਫਿਰ ਤਾਂ ਅਸੀਂ ਥੋੜਾ ਅਲੱਗ-ਅਲੱਗ ਬਟ ਅਸੀਂ ਉਦਾਂ ਨਹੀਂ ਕਦੇ ਲੱਗ ਹੋਵਾਂਗੇ ਉਦਾਂ ਸੀ ਹਮੇਸ਼ਾ ਜੁੜ ਕੇ ਕੰਮ ਕਰਾਂਗੇ ਈ ਅੱਡ ਨਹੀਂ ਹੋਣਾ ਚਾਹੁੰਦੇ ਤੇ ਕਦੇ ਵੀ ਅਜਿਹੇ ਟਾਈਮ ਆਵੇ ਜੇ ਵੀ ਪਾਲਣੇ ਆ ਔਰ ਘਰ ਵੀ ਦੇਖਣਾ ਔਰ ਕੰਮ ਸਾਡਾ ਪਹਿਲਾ ਵਾ ਕਿਰਨ ਦੀ ਕਿਹੜੀ ਹੈਬਿਟ ਨੇ ਜੋ ਬਹੁਤ ਜ਼ਿਆਦਾ ਗੰਦੀਆਂ ਲੱਗਦੇ ਲੱਗਦਾ ਵੀ ਹਾਂ ਸ਼ੋਅ ਦੇ ਵਿੱਚ ਕਿਤੇ ਨਾ ਕਿਤੇ ਗੰਦੀ ਕੁਵਾਲੀ ਹਰਕਤ ਕਰ ਜਾਂਦੇ ਨੇ ਨਹੀਂ ਇਹ ਨਹੀਂ ਕਰਨੀ ਚਾਹੀਦੀ ਕਈ ਵਾਰੀ ਆਡੀਅנס ਤੇ ਅਜਿਹੀ ਹੁੰਦੀ ਆ ਖੱਪ ਪਾਉਣ ਵਾਲੀ ਇਹਨੂੰ ਜਾਨੀ ਕਿ ਇਹ ਗੱਲਾਂ ਵਧੀਆਂ ਲੱਗਦੀਆਂ ਇਹ ਮੈਕ ਦੇ ਵਿੱਚ ਹੀ ਬੋਲ ਦਿੰਦੀ ਆ ਫਿਰ ਉਹ ਗੱਲਾਂ ਫਿਰ ਅਸੀਂ ਸਾਰੇ ਇਹਨੂੰ ਕਹਿ ਦਿੰਦੇ ਆ ਵੀ ਲੋਕਾਂ ਦਾ ਤਾਂ ਕੰਮ ਹੀ ਐ ਮਦੀਰ ਹੁੰਦੀ ਐ ਤੁਹਾਨੂੰ ਪਤਾ ਖਾਪ ਆਉਣ ਵਾਲੀ ਵੀ ਹੁੰਦੀ ਐ ਜੀ ਤੇ ਕਈ ਵਾਰੀ ਬਾੜੇ ਪਿਆਰ ਕਰਨ ਵਾਲੇ ਸਰੋਤੇ ਵੀ ਹੁੰਦੇ ਆ ਜੀ ਕਈਆਂ ਦੀ ਆਦਤ ਹੀ ਹੁੰਦੀ ਐ ਜੀ ਚਲੋ ਆਪਾਂ ਦਰਬਾਰ ਚ ਆਇਆ ਦਰਬਾਰ ਚ ਇੱਕ ਜਿੱਦਾਂ ਲੋਕ ਸੀਟੀਆਂ ਸੀਟੀਆਂ ਮਾਰਨ ਆ ਜਾਂਦੇ ਆ ਜੀ ਤੇ ਸਾਰੇ ਆਪਣਾ ਜਦੋਂ ਰੋਲਾ ਰੁੱਪਾ ਪਾਉਂਦੇ ਨਾ ਇੱਕ ਕਿਉਂਕਿ ਕਵਾਲੀ ਦਾ ਇੱਕ ਇਹ ਲੈਜਾ ਹੁੰਦਾ ਕਿ ਉਹਨੂੰ ਸ਼ਾਂਤੀ ਨਾਲ ਸੁਣਿਆ ਜਾਂਦਾ ਨਾ ਜੀ ਜਦੋਂ ਚਲੋ ਆਪਾਂ ਵੀ ਸਾਡੇ ਕੋਲ ਜਿੰਨਾ ਕੁ ਗਉਣ ਮਾਲਕ ਨੇ ਸਾਨੂੰ ਦਿੱਤਾ ਸੋ ਉਹਨਾਂ ਕ ਸੁਣਾ ਕੇ ਆਈਦਾ ਅਸੀਂ ਉਹਨਾਂ ਤੋਂ ਪਿਆਰ ਲੈ ਕੇ ਆਈ ਵਾ। ਹੁਣ ਲਾਈਫ ਦੇ ਵਿੱਚ ਕਿਹੜਾ ਇੱਕ ਗੋਲ ਰਹਿ ਗਿਆ ਕਿ ਹਾਂ ਉਹ ਚੀਜ਼ ਰਹਿ ਗਈ ਉਹ ਵੀ ਕਰਨੀ ਹੈ ਪੂਰੀ। ਬਸ ਜੀ ਹਜੇ ਤਾਂ ਬਹੁਤ ਕੁਝ ਸੋਚਿਆ ਹੋਇਆ ਵਾ। ਜੀ। ਤੇ ਕੰਮ ਜਾ ਪਰੋਵਾਂਗੇ ਮਿਹਨਤ ਕਰਦੇ ਆਂ। ਜੀ। ਬਾਕੀ ਉਹ ਸਮਾਲ ਕੱਥ ਡੋਰਾ ਦੀ। ਮੈਂ ਉਹ ਰੰਗੂ ਹੂੰ ਜੋ ਛੜ ਕੇ ਕبھی ਛੂਟੇ ਨਾ। ਮੈਂ ਉਹ ਰੰਗੂ ਹੂੰ ਜੋ चढ़ के कभी झूठे ना दामन से तुम्हें प्यार से प्यार होने लगेगा तुम्हें प्यार से प्यार होने लगेगा मेरे साथ शामें बिता कर तो दे ਆਵਾਜ਼ ਸੁਣ ਕੇ ਤੁਸੀਂ ਸਮਝ ਗਏ ਹੋਵੋਗੇ ਅੱਜ ਸਾਡੇ ਨਾਲ ਫੇਰ ਇੱਕ ਵਾਰ ਜਿਹੜੀ ਇਹਨੇ ਗਿਲ ਸਿਸਟਰ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਫੇਰ ਇੱਕ ਵਾਰੀ ਗੱਲ ਕਰਾਂਗੇ ਤੇ ਪੁੱਛ ਲੈਨੇ ਆ ਕਿ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਸਸ਼ਕਲ ਜੀ ਸਸ਼ਕਲ ਜੀ ਸਸ਼ਕਲ ਸਸ਼ਕਲ ਜੀ ਕੀ ਹਾਲ ਚਾਲ ਹੈ ਤੁਹਾਨਾਂ ਦੇ ਬਹੁਤ ਵਧੀਆ ਤੁਜੀ ਪਹਿਲਾਂ ਅਸੀਂ ਦਾ ਸਿਟੀ ਹੈਡਲਾਈਨਸ ਦਾ ਬਹੁਤ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਸਾਰਿਆਂ ਮੂਰੇ ਰੂਬਰੂ ਕੀਤਾ ਤੇ ਸਾਨੂੰ ਬਹੁਤ ਲੋਕਾਂ ਦਾ ਪਿਆਰ ਮਿਲਿਆ ਜੀ ਬਹੁਤ ਜਾਣੇ ਸਾਨੂੰ ਆਏ ਦੁਬਾਰਾ ਇੰਟਰਵਿਊ ਵੀ ਕਰਨਾ ਹੈ ਸਭ ਤੋਂ ਪਹਿਲਾਂ ਇੰਟਰਵਿਊ ਦੀਦੀ ਨੇ ਕੀਤਾ ਸੀ ਤੇ ਮੈਨੂੰ ਤੁਹਾਨੂੰ ਨਹੀਂ ਗਿਆ ਚਲੋ ਇੰਟਰਵਿਊ ਸਾਡੀ ਪਹਿਲਾਂ ਦੀਦੀ ਨੇ ਕਰਕੇ ਗਏ ਸੀ ਦਾ ਸਿਟੀ ਲਾਈਨ ਦਾ ਸਿਟੀ ਹੈਡਲਾਈਨ ਤੋਂ ਹਨ ਤੇ ਸਾਨੂੰ ਬਹੁਤ ਪਿਆਰ ਮਿਲਿਆ ਤੇ ਬਹੁਤ ਜਾਣੇ ਆਏ ਸਾਡਾ ਇੰਟਰਵਿਊ ਕਰਨ ਤੇ ਦਾ ਸਿਟੀ ਲਾਈਨ ਹੈਡਲਾਈਨਸ ਦਾ ਚੈਨਲ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਕਿ ਉਹ ਸਾਡੀ ਦੁਨੀਆ ਚ ਪਛਾਣ ਬਣਾਈ ਸਾਨੂੰ ਬਹੁਤ ਪਿਆਰ ਮਿਲਿਆ ਤੇ ਐਵੇਂ ਮਿਲਦਾ ਰਹੇ ਸਾਰੀ ਸੰਗਤ ਕਿੱਦਾਂ ਦਾ ਲੱਗਿਆ ਜਦੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਗਿਲ ਸਿਸਟਰ ਨੂੰ ਬਹੁਤ ਰੇਅਰ ਲੋਕ ਜਾਣਦੇ ਸੀ ਪਰ ਹੁਣ ਤੁਹਾਨੂੰ ਬਹੁਤ ਜ਼ਿਆਦਾ ਲੋਕ ਜਾਣਣ ਲੱਗ ਪਏ ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਤੁਹਾਡੇ ਇੰਟਰਵਿਊਜ਼ ਵੀ ਹੋਏ ਨੇ ਕਿੱਦਾਂ ਦਾ ਲੱਗਦਾ ਮੈਮ ਬਹੁਤ ਜ਼ਿਆਦਾ ਵਧੀਆ ਲੱਗਦਾ ਜੀ ਕਿਉਂਕਿ ਕਦੇ ਸੋਚਿਆ ਹੀ ਨਹੀਂ ਸੀ ਵੀ ਕੋਈ ਇੰਟਰਵਿਊ ਵੀ ਕਰਨਾ ਆਏਗਾ ਜੀ ਤੁਸੀਂ ਸਾਡੀ ਇੰਟਰਵਿਊ ਕਰਨ ਲਈ ਆਏ ਦੂਬਾਰ ਸਾਨੂੰ ਬਹੁਤ ਫੋਨ ਆਏ ਤੇ ਬਹੁਤ ਜ਼ਿਆਦਾ ਯਾਨੀ ਕਿ ਇੰਟਰਵਿਊ ਹੋ ਗਏ ਸਾਡੇ ਜੀ ਤੇ ਤੁਹਾਡੀ ਇਹ ਮਿਹਰਬਾਨੀ ਹੈ ਪਹਿਲੀ ਗੱਲ ਤਾਂ ਜੀ ਹਾਂ ਜੀ ਪੀ ਮੈਂ ਕਹਿੰਨੀ ਆ ਮਿਹਰਬਾਨੀ ਸਾਡੀ ਨਹੀਂ ਹੈਗੀ ਮਿਹਰਬਾਨੀ ਰੱਬ ਦੀ ਹੈ ਕਿ ਸਾਨੂੰ ਤੁਹਾਡੇ ਕੋਲ ਭੇਜੀ ਉਹ ਕਹਿੰਦੇ ਨਹੀਂ ਹੁੰਦੇ ਕਿ ਰੱਬ ਨੇ ਜਦੋਂ ਪਹਿਚਾਨ ਬਣਾਉਣੀ ਹੁੰਦੀ ਹੈ ਕਿਸੇ ਨੂੰ ਤਾਂ ਮੋਰੀ ਰੱਖਣਾ ਹੁੰਦਾ ਉਹ ਤੁਸੀਂ ਸੀਗੇ ਤੁਸੀਂ ਪਹਿਲਾਂ ਆਏ ਇਸ ਤੋਂ ਬਾਅਦ ਹੀ ਹੋਰ ਆਏ ਜਾਣ ਕੇ ਉਹਨਾਂ ਲੋਕ ਸਾਨੂੰ ਜਾਣਨ ਲੱਗ ਗਏ ਜੀ ਐਸੀ ਗੱਲ ਨੇ ਤੇ ਮੈਂ ਮੈਂ ਕਹਿੰਨੀ ਐ ਇਸ ਬਾਤ ਤੇ ਇੱਕ ਵਧੀਆ ਜਿਹਾ ਗੀਤ ਹੋ ਜਾਏ ਤਾਂ ਕਿ ਸਾਡੀ ਆਡੀਅנס ਨੂੰ ਇੱਕ ਵਾਰੀ ਫੇਰ ਤੁਹਾਡੀ ਆਵਾਜ਼ ਦਾ ਜਿਹੜਾ ਹੈ ਸੁਣਨ ਨੂੰ ਮਿਲ ਜੇ ਵੇ ਸੋਨੇ ਦੇ ਅਕੰਧਣਾ ਵੇ ਸੋਧਾ ਇੱਕੋ ਜਿਹਾ ਵੇ ਸੋਨੇ ਦੇ ਕੰਗਣਾ ਵੇ ਸੌਦਾ ਇੱਕੋ ਜਿਹਾ ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ ਦਿਲ ਦੇਣਾ ਤੇ ਦਿਲ ਮੰਗਣਾ ਕੇ ਸੌਦਾ ਇੱਕੋ ਜਿਹਾ ਵੇ ਸੋਨੇ ਦੇ ਕੰਗਣਾ ਆ ਬਾਤ ਹੈ ਕੀ ਬਾਤ ਹੈ ਮੈਂ ਇੱਕ ਵਾਰੀ ਪੁੱਛਣਾ ਚਾਹੂੰਗੀ ਜੇ ਲਾਈਫ ਦੇ ਵਿੱਚ ਤੁਹਾਨੂੰ ਕਦੇ ਵੀ ਓਪਰਚ्युनिटी ਮਿਲੇ ਕਿ ਹਨਾ ਤੁਹਾਨੂੰ ਕਿਰਨ ਬਿਨਾ ਸਿੰਗਿੰਗ ਕਰਨੀ ਹੋਵੇ ਜਾਂ ਕਿਰਨ ਨੂੰ ਜੋਤੀ ਬਨਾ ਸਿੰਗਿੰਗ ਕਰਨੀ ਹੋਵੇ ਤੁਸੀਂ ਕਰ ਲੋਗੇ ਕਦੀ ਉਹਦਾਂ ਦੀ ਚੀਜ਼ਾਂ ਚਲੋ ਰੱਬ ਨਾ ਕਰੇ ਵੀ ਉਹਦਾਂ ਦਾ ਕਦੇ ਟਾਈਮ ਆਵੇ ਬਟ ਜੇ ਕਦੀ ਇੱਕ ਦੂਜੇ ਦੇ ਵਿੱਚ ਜਾਂ ਉਹਦਾਂ ਮਤਲਬ ਕਿ ਜਿਵੇਂ ਬਿਮਾਰ ਬੰਦਾ ਹੋ ਜਾਂਦਾ ਜਾਂ ਉਹਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਘਰ ਦੀ ਫਿਰ ਤਾਂ ਅਸੀਂ ਥੋੜਾ ਅਲੱਗ-ਅਲੱਗ ਬਟ ਅਸੀਂ ਉਦਾਂ ਨਹੀਂ ਕਦੇ ਲੱਗੋਵਾਂਗੇ ਉਦਾਂ ਸੀ ਹਮੇਸ਼ਾ ਜੁੜ ਕੇ ਕੰਮ ਕਰਾਂਗੇ। ਕੀ ਬਾਤ ਹੈ ਤੁਸੀਂ ਕੀ ਕਹਿਣਾ ਚਾਹੋ? ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਸੇਮ ਹੀ ਵੀ ਅਸੀਂ ਅੱਡ ਨਹੀਂ ਹੋਣਾ ਚਾਹੁੰਦੇ ਤੇ ਕਦੇ ਵੀ ਅਜਿਹਾ ਟਾਈਮ ਆਵੇ ਨਾ ਠੀਕ ਹੈ ਜੀ ਬੱਚੇ ਵੀ ਪਾਲਣੇ ਆ ਔਰ ਘਰ ਵੀ ਦੇਖਣਾ ਔਰ ਕੰਮ ਸਾਡਾ ਪਹਿਲਾ ਵਾ ਜੀ ਜੀ ਹਾਂ ਜੀ ਤੇ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੂੰਗੀ ਤੁਹਾਨੂੰ ਕਿਰਨ ਦੀ ਕਿਹੜੀ ਹੈਬਿਟ ਨੇ ਜੋ ਬਹੁਤ ਜ਼ਿਆਦਾ ਗੰਦੀਆਂ ਲੱਗਦੀਆਂ ਲੱਗਦਾ ਵੀ ਹਾਂ ਸ਼ੋਅ ਦੇ ਵਿੱਚ ਕਿਤਨਾ ਕਿਤੇ ਗੰਦੀ ਕੁਵਾਲੀ ਹਰਕਤ ਕਰ ਜਾਂਦੇ ਨੇ ਨਹੀਂ ਇਹ ਨਹੀਂ ਕਰਨੀ ਚਾਹੀਦੀ ਨਹੀਂ ਨਹੀਂ ਹੂੰ ਤਾਂ ਕੁਛ ਨਹੀਂ ਇਦਾਂ ਦਾ ਕਰਦੀ ਕਈ ਵਾਰੀ ਥੋੜੀ ਨੋਟ ਹੀ ਉਹ ਸ਼ਰਾਰਤੀ ਹੁੰਨੀ ਕਈ ਵਾਰੀ ਇਦਾਂ ਹੋ ਜਾਂਦਾ ਕਿ ਕਈ ਵਾਰੀ ਆਡੀਅנס ਇਹ ਜੀ ਹੁੰਦੀ ਆ ਖੱਪ ਪਾਉਣ ਵਾਲੀ ਇਹਨੂੰ ਜਾਨੀ ਕਿ ਇਹ ਗੱਲਾਂ ਵਧੀਆਂ ਲੱਗਦੀਆਂ ਇਹ ਮੈਕ ਦੇ ਵਿੱਚ ਹੀ ਬੋਲ ਦਿੰਦੀ ਆ ਫਿਰ ਉਹ ਗੱਲਾਂ ਫਿਰ ਅਸੀਂ ਸਾਰੇ ਇਹਨੂੰ ਕਹਿ ਦਿੰਦੇ ਆ ਵੀ ਲੋਕਾਂ ਦਾ ਤਾਂ ਕੰਮ ਹੀ ਐ ਕੋਈ ਮੰਦਿਰ ਹੁੰਦੀ ਆ ਤੁਹਾਨੂੰ ਪਤਾ ਖਾਪ ਆਉਣ ਵਾਲੀ ਵੀ ਹੁੰਦੀ ਆ ਤੇ ਕਈ ਵਾਰੀ ਬਾੜੇ ਪਿਆਰ ਕਰਨ ਵਾਲੇ ਸਰੋਤੇ ਵੀ ਹੁੰਦੇ ਆ ਜੀ ਕਈਆਂ ਦੀ ਆਦਤ ਹੀ ਹੁੰਦੀ ਆ ਜੀ ਬਿਲਕੁਲ ਤੁਸੀਂ ਕੀ ਕਹਿਣਾ ਚਾਹੋਗੇ ਪਤਾ ਕਾਤੋਂ ਇੱਕ ਹੁੰਦਾ ਵੀ ਚਲੋ ਆਪਾਂ ਦਰਬਾਰ ਚ ਆਇਆ ਦਰਬਾਰ ਚ ਇੱਕ ਜਿੱਦਾਂ ਲੋਕ ਸੀਟੀਆਂ ਸੀਟੀਆਂ ਮਾਰ ਲਾ ਜਾਂਦੇ ਆ ਜੀ ਤੇ ਸਾਰੇ ਆਪਣਾ ਜਦੋਂ ਰੋਲਾ ਰੁੱਪਾ ਪਾਉਂਦੇ ਨਾ ਇੱਕ ਕਿਉਂਕਿ ਕਵਾਲੀ ਦਾ ਇੱਕ ਇਹ ਲੈ ਜਾ ਹੁੰਦਾ ਕਿ ਉਹਨੂੰ ਸ਼ਾਂਤੀ ਨਾਲ ਸੁਣਿਆ ਜਾਂਦਾ ਨਾ ਜੀ ਜਦੋਂ ਚਲੋ ਆਪਾਂ ਵੀ ਸਾਡੇ ਕੋਲ ਜਿੰਨਾ ਕੋ ਗਉਣ ਮਾਲਕ ਨੇ ਸਾਨੂੰ ਦਿੱਤਾ ਸੋ ਉਹਨਾਂ ਕ ਸੁਣਾ ਕੇ ਆਈਦਾ ਅਸੀਂ ਉਹਨਾਂ ਤੋਂ ਪਿਆਰ ਲੈ ਕੇ ਆਈਦਾ ਬਸ ਇਹੀ ਜਾਣਦੇ ਆ ਵੀ ਰੋਲੇ ਰੱਪੇ ਤੋਂ ਅੱਗੇ ਤੋਂ ਅੱਛਾ ਇੰਨਾ ਪਿਆਰ ਮਿਲ ਰਿਹਾ ਮੈਂ ਕਹਿੰਨੀ ਹੁਣ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੁਸੀਂ ਫੇਮਸ ਹੋ ਗਏ ਹੋ ਪੂਰੀ ਮੈਂ ਕਹਿੰਨੀ ਮੈਂ ਕਹਿੰਨੀ ਬਹੁਤ ਜ਼ਿਆਦਾ ਲੋਕੀ ਤੁਹਾਨੂੰ ਜਾਣਨ ਲੱਗ ਗਏ ਇੰਨੇ ਇੰਟਰਵਿਊਜ਼ ਵੀ ਹੋ ਗਏ ਇੰਨਾ ਪਿਆਰ ਵੀ ਮਿਲ ਗਿਆ ਹੁਣ ਲਾਈਫ ਦੇ ਵਿੱਚ ਕਿਹੜਾ ਇੱਕ ਗੋਲ ਰਹਿ ਗਿਆ ਕਿ ਹਾਂ ਉਹ ਚੀਜ਼ ਰਹਿ ਗਈ ਉਹ ਵੀ ਕਰਨੀ ਹੈ ਪੂਰੀ ਬਾਜੀ ਹਜੇ ਤਾਂ ਬਹੁਤ ਕੁਝ ਸੋਚਿਆ ਹੋਇਆ ਵਾ ਜੀ ਤੇ ਕੰਮ ਜਾ ਬਹੋਵਾਂਗੇ ਮਿਹਨਤ ਕਰਦੇ ਆ ਜੀ ਬਾਕੀ ਉਸ ਮਾਲਕਾ ਤੇ ਡੋਰਾ ਜੀ ਅਜੇ ਤੁਸੀਂ ਤੁਹਾਡਾ ਕਿਹੜਾ ਸੁਪਨਾ ਹੈ ਕਿ ਤੁਸੀਂ ਜਾਣਦੇ ਹੋ ਕਿ ਮੇਰਾ ਉਹ ਸੁਪਨਾ ਪੂਰਾ ਹੋ ਜੇ ਕਿਉਂਕਿ ਹੁਣ ਤਾਂ ਮੇ ਵੀ ਬਹੁਤ ਜ਼ਿਆਦਾ ਨਾਮ ਬਣ ਗਿਆ ਤੁਹਾਡਾ ਵਧੀਆ ਜਿੱਦਾਂ ਵੀ ਸਾਡਾ ਨਾਮ ਆਣਾ ਚਾਹੀਦਾ ਵੱਡੇ ਸਿੰਗਰਾਂ ਦੇ ਵਿੱਚ ਜੀ ਵੈਸੇ ਕਿਹੜੇ ਸਿੰਗਰ ਨੂੰ ਤੁਸੀਂ ਦੋਨੋਂ ਜ਼ਿਆਦਾ ਫੋਲੋ ਕਰਦੇ ਹੋ ਅਸੀਂ ਜ਼ਿਆਦਾ ਉਸਤਾਦ ਜੀ ਨੂੰ ਕਰਦੇ ਆਨੁਸਤ ਫਤੀ ਅਲੀ ਖਾਨ ਸਾਹਿਬ ਜੀ ਮੈਂ ਕਹਿੰਦੀ ਆ ਉਹਨਾਂ ਦਾ ਇੱਕ ਗੀਤ ਹੋ ਜਾਵੇ ਤਾਂ ਫਿਰ ਕੀ ਕਹਿਣਾ ਹੈ ਹੂੰ ਜ਼ਰੂਰ ਜੀ ਯਾਰ ਬਲ ਜਮਤਿਆ ਸਿੱਧੇ ਮੂੰਹ ਬੁਲਾਉਂਦਾਨੀ ਜੋ ਮੈਂ ਚੱਗਾਈ ਮੈਨੂੰ ਡੋਬਦਾ ਨਾ ਤਰਦਾ ਕਿਹੜਾ ਕਰ ਜਮਾਏ ਹੋ ਖੜਾ ਮੈਂ ਵਿਚਾਰਦਾ ਇੱਕ ਕਰ ਰਬ ਦੋਤੇ ਦੂਜਾ ਕਰ ਯਾਰ ਦਾ ਇੱਕ ਕਰ ਰਬ ਦੋਤੇ ਦੂਜਾ ਰੱਬ ਵੱਲ ਜਾ ਮਤਿਓ ਸਿੱਧੇ ਮੂੰਹ ਬੁਲਾਉਂਦਾ ਨੀ ਰੱਬ ਵੱਲ ਜਾ ਮਤਿਓ ਸਾਹਮਣੇ ਵੀ ਆਉਂਦਾ ਨੀ ਦੋਮਾ ਵਿੱਚ ਕੋਈ ਮੈਨੂੰ ਡੋਬਦਾ ਨਾ ਤਾਰਦਾ ਦੋਮਾ ਵਿੱਚ ਕੋਈ ਦੂਜਾ ਕਰਿਆਰ ਦਾ ਕੀ ਬਾਤ ਹੈ ਕੀ ਬਾਤ ਅੱਛਾ ਇੱਕ ਗੱਲ ਹੋਰ ਮੈਂ ਪੁੱਛਣਾ ਚਾਹੂੰਗੀ ਮੈਂ ਦੇਖਿਆ ਮੋਸਟਲੀ ਤੁਸੀਂ ਜੇ ਕੋਈ ਸ਼ੋ ਵੀ ਲਾ ਰਹੇ ਹੋ ਜਾਂ ਫਿਰ ਇੰਟਰਵਿਊ ਵੀ ਦੇ ਰਹੇ ਹੋ ਕੱਪੜੇ ਵੀ ਸੇਮ ਹੁੰਦੇ ਨੇ ਚੁੰਨੀਆਂ ਵੀ ਸੇਮ ਹੁੰਦੀਆਂ ਨੇ ਈਵਨ ਚੁੱਪਲਾ ਵੀ ਸੇਮ ਹੁੰਦੀਆਂ ਨੇ ਕਾਰਨ ਕੀ ਹੈ ਕਾਰਨ ਤਾਂ ਇਹ ਹੈ ਜੀ ਪਹਿਲਾਂ ਤਾਂ ਅਸੀਂ ਨਾ ਅਲੱਗ-ਅਲੱਗ ਹੀ ਡਰੈੱਸ ਪਾਉਂਦੇ ਹੁੰਦੇ ਸੀ ਜੀ ਦੋਵੇਂ ਹੁੰਦੇ ਸੀ ਨਾ ਉਦੋਂ ਅਸੀਂ ਪਹਿਲਾਂ ਇਕੱਠੇ ਨੇ ਪਾਣੀ ਇੱਕੋ ਜੀ ਫਿਰ ਅਸੀਂ ਵਿੱਚ ਜਿਵੇਂ ਕਿ ਅਲੱਗ-ਅਲੱਗ ਪਾਣੀ ਸ਼ੁਰੂ ਕਰ ਦਿੱਤੀ ਫਿਰ ਐਦਾਂ ਨਾ ਜਿਵੇਂ ਅਸੀਂ ਗਾਉਣ ਜਾਂਦੇ ਸੀ ਨਾ ਅਗਲੇ ਕਹਿੰਦੇ ਤੁਸੀਂ ਦੋਨੇ ਵੀ ਰੀਅਲ ਸਿਸਟਰ ਹੋ ਜਿਵੇਂ ਹੁਣ ਬਹੁਤ ਸਾਰੀਆਂ ਸਿਸਟਰ ਆ ਗਈਆਂ ਸੇਮ ਡਰੈੱਸ ਪਾਉਂਦੇ ਆ ਨਾ ਇਹ ਦੁਨੀਆ ਕਰ ਕੀ ਆ ਜੀ ਅੱਛਾ ਹਾਂ ਜੀ ਐਦਾਂ ਨਹੀਂ ਪਰ ਉਹ ਸੇਮ ਹੀ ਕੱਪੜੇ ਹੁੰਦੇ ਆ ਜਿਵੇਂ ਸਟੇਜ ਤੇ ਜਿਹੜੇ ਹੁੰਦੇ ਆ ਵੈਸੇ ਨਹੀਂ ਹਾਂਜੀ ਅੱਛਾ ਹੁਣ ਕਿੰਨਾ ਕ ਜ਼ਿਆਦਾ ਪਿਆਰ ਮਿਲਦਾ ਹੈ ਮੈਂ ਕਹਿੰਦੀ ਹਾਂ ਦ ਸਿਟੀ ਹੈਡਲਾਈਨਸ ਵੱਲੋਂ ਤੁਸੀਂ ਇੰਨੇ ਜ਼ਿਆਦਾ ਫੇਮਸ ਹੋ ਗਏ ਫਰਸਟ ਇੰਟਰਵਿਊ ਤੁਹਾਡਾ ਇੱਧਰ ਹੀ ਸੀਗਾ ਬਹੁਤ ਉਸ ਟਾਈਮ ਤੁਸੀਂ ਰੋਏ ਵੀ ਸੀਗੇ ਤੇ ਅੱਜ ਤੁਹਾਨੂੰ ਕਿੰਨਾ ਕ ਪ੍ਰਾਊਡ ਹੁੰਦਾ ਹੈ ਕਿਉਂਕਿ ਤੁਹਾਡੀ ਇੰਟਰਵਿਊ ਨੂੰ ਜੇ ਲੈ ਕੇ ਗੱਲ ਕੀਤੀ ਜਾਵੇ ਉਸ ਟਾਈਮ ਤੁਸੀਂ ਰੋਏ ਹੋ ਪਰ ਅੱਜ ਬਹੁਤ ਜ਼ਿਆਦਾ ਖੁਸ਼ ਹੋ ਖੁਸ਼ੀ ਇਹ ਹੀ ਹੈ ਜੀ ਉਦੋਂ ਐਸੀ ਡਰ ਵੀ ਲੱਗਦਾ ਸੀ ਵੀ ਪਤਾ ਨਹੀਂ ਕੀ ਜਦ ਇੱਕ ਇਹ ਕੰਮ ਕਰਿਆ ਹੀ ਨਹੀਂ ਕਦੇ ਨਾ ਇਸ ਲੈਨ ਦੇ ਵਿੱਚ ਗਏ ਨਹੀਂ ਬਸ ਇੱਕ ਐ ਸੀ ਵੀ ਸਟੇਜ ਤੇ ਗਾਇਆਉਣਾ ਘਰ ਆ ਜਾਣਾ ਤੇ ਆ ਗੱਲਾਂ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਤੇ ਬਸ ਹੁਣ ਇੰਨੀਆਂ ਇੰਟਰਵਿਊਆਂ ਹੋ ਗਈਆਂ ਤੇ ਥੋੜਾ ਜਾਂ ਆਪ ਵੀ ਖੁੱਲ ਗਏ ਆ ਤੇ ਇਦਾਂ ਵੀ ਚਲੋ ਬਸ ਇਹ ਤਾਂ ਰੀਅਲ ਗੱਲਾਂ ਵਾਂ ਜੋ ਤੁਸੀਂ ਪੁੱਛਦੇ ਹੋ ਜੀ ਤੇ ਬਸ ਹੁਣ ਖੁਸ਼ ਆਂ ਜੀ ਅੱਛਾ ਇੰਨਾ ਪਿਆਰ ਮਿਲ ਰਿਹਾ ਹੈ ਕਿ ਆਪਣੇ ਜਿਹੜੇ ਤੁਹਾਡੇ ਇੰਨੇ ਫੈਨਸ ਨੇ ਲੋਕ ਮੈਂ ਕਹਿੰਨੀ ਆ ਇਹਨਾਂ ਦੀ ਕਿਰਨ ਜੀ ਨੇ ਮੈਨੂੰ ਦਿਖਾਈ ਸੀ ਕਿ ਆਫ ਕੈਮਰਾ ਕਿ ਇਹਨਾਂ ਦੀ ਤਸਵੀਰ ਵੀ ਬਣਾ ਕੇ ਦਿੱਤੀ ਆ ਤੇ ਮੈਂ ਕਹਿੰਨੀ ਉਹਨਾਂ ਲਈ ਜੇ ਕੋਈ ਦੋ ਲਾਈਨਾਂ ਹੋ ਜਾਂਦੀਆਂ ਬਹੁਤ ਸ਼ੁਕਰੀਆ ਕਰਦੇ ਆ ਜੀ ਸਰੋਤਿਆਂ ਦਾ ਤੇ ਸਾਡੇ ਜਿੰਨੇ ਫੈਨ ਜਿਹੜੇ ਸਾਨੂੰ ਪਿਆਰ ਕਰਦੇ ਸਾਡੀ ਗਾਇਕੀ ਨੂੰ ਵੀ ਸਾਨੂੰ ਵੀ ਤੇ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੇ ਆ ਜੀ ਤੇ ਇਦਾਂ ਹੀ ਪਿਆਰ ਕਰਦੇ ਰਹੋ ਆਪਣਾ ਤੇ ਇਦਾਂ ਹੀ ਸਾਨੂੰ ਆਪਣਾ ਆਪਣਾ ਦਵਾਵਾ ਦਿੰਦੇ ਰਹੋ ਵਧੀਆ ਵਧੀਆ ਜੀ ਤੇ ਕਿਹੜਾ ਕੀ ਉਹਨਾਂ ਨੂੰ ਡੈਡੀਕੇਟ ਕਰਨਾ ਚਾਹੋਗੇ ਜਿਉਂਕਿ ਤੁਹਾਨੂੰ ਇੰਨਾ ਪਿਆਰ ਕਰਦੇ ਨੇ ਇਨਾ ਮਾਨ ਸਨਮਾਨ ਕਰਦੇ ਨੇ ਉਹਨਾਂ ਸਾਰਿਆਂ ਲਈ ਜੀ ਅਸੀਂ ਮਾਸ਼ਾ ਭਾਜੀ ਸਾਡੇ ਬਹੁਤ ਅੱਛੇ ਸਿੰਗਰ ਜਿਨ੍ਹਾਂ ਨਾਲ ਅਸੀਂ ਬਹੁਤ ਸੰਗਤ ਵੀ ਕੀਤੀ ਹੈ ਬਹੁਤ ਅੱਛੇ ਇਨਸਾਨ ਵੀ ਨੇ ਤੇ ਸਿੰਗਰ ਵੀ ਹੈ ਉਹਨਾਂ ਦਾ ਇੱਕ Song ਮਣਕਾ ਮਣਕਾ ਜੋੜ ਕੇ ਹੈਨਾ ਉਹ ਇੱਕ ਇੱਕ ਮਣਕਾ ਜੋੜ ਕੇ ਗੁੰਦਲੀ ਮੈਂ ਗਾਨੀ ਇੱਕ ਇੱਕ ਮਣਕਾ ਜੋੜ ਕੇ ਗੁੰਦਲੀ ਮੈਂ ਗਾਨੀ ਖਾਰੇ ਕੇਸਾ ਹੋਵੇ ਗਾਨੀ ਮੇਰਾ ਦਿਲ ਵਰ ਜਾਨੀ ਹੇ ਖੋਰ ਕੇਸਾ ਹੋਵੇਗਾ ਨਹੀਂ ਮੇਰਾ ਦਿਲ ਵਰ ਜਾਨੀ ਹੇ ਖੋਰ ਕੇਸਾ ਹੋਵੇਗਾ ਨਹੀਂ ਮੇਰਾ ਦਿਲ ਵਰ ਜਾਨੀ ਕੀ ਬਾਤ ਹੈ ਅੱਛਾ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਲੋਕਰ ਨੂੰ ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਆ ਕਿ ਧੀਆ ਔਰ ਭਾਵੇਂ ਧੀਆ ਵਾ ਭਾਵੇਂ ਨੋਹਾਂ ਨੇ ਸਾਰਿਆਂ ਨੂੰ ਉਨੀ ਇੱਜ਼ਤ ਦਿਓ ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੜ ਵੀ ਬਹੁਤ ਆ ਗਏ ਕਲਜੁਗੀ ਆ ਜੀ ਜੀ ਦੁਨੀਆ ਉੱਤੇ ਤੀਆਂ ਨੂੰ ਸਰੀਰ ਦੇ ਅੰਦਰ ਹੀ ਖਤਮ ਕਰਨ ਦੀ ਸੋਚ ਜਿਹੜੀ ਆ ਉਹਨੂੰ ਵੀ ਖਤਮ ਕਰਨਾ ਚਾਹੀਦਾ ਉਹ ਸੋਚ ਨੂੰ ਔਰ ਤੀਆਂ ਨਾਲ ਬਹੁਤ ਗਲਤ ਹੋ ਰਿਹਾ ਹੈਗਾ ਇਹ ਹੋਣਾ ਨਹੀਂ ਚਾਹੀਦਾ ਬਸ ਇਹੀ ਕਹਿਣਾ ਚਾਹੁੰਦੇ ਆ ਕਿਹੜੀ ਚੀਜ਼ ਨੂੰ ਤੁਹਾਨੂੰ ਦੇਖ ਕੇ ਲੱਗਦਾ ਕਿ ਤੀਆਂ ਨਾਲ ਗਲਤ ਹੋ ਰਿਹਾ ਹੈ ਕੀ ਤੁਸੀਂ ਕੀ ਫੇਸ ਕੀਤਾ ਹੋਇਆ ਬਸ ਜੀ ਫੇਸ ਤਾਂ ਕੁਝ ਨਹੀਂ ਇਦਾਂ ਦਾ ਵੀ ਹੁਣ ਦੇਖਦੇ ਆ ਆਪਾਂ ਫੋਨਾਂ ਉੱਤੇ ਲਾ ਲੋ ਟੀਵੀਆਂ ਵਿੱਚ ਕੁੜੀਆਂ ਨਾਲ ਕਿੰਨਾ ਗਲਤ ਹੋ ਰਿਹਾ ਹੈਗਾ ਜੀ ਭਾਵੇਂ ਛੋਟੀਆਂ ਵਾ ਭਾਵੇਂ ਵੱਡੀਆਂ ਨੇ بس ਕਹਿਣ ਦੀ ਲੋੜ ਹੀ ਨਹੀਂ ਪਤਾ ਹੀ ਆ ਜੀ ਦੁਨੀਆ ਨੂੰ ਤੇ ਪਰ ਬਸ ਉਹ ਅਮਲ ਨਹੀਂ ਕਰਦਾ ਇਸ ਗੱਲ ਨਾਲ ਤੇ ਸੋਚ ਇੱਕ ਸੋਚ ਹੁੰਦੀ ਹੈ ਇਨਸਾਨ ਦੀ ਨਾ ਸੋਚ ਬੜੀ ਦੂਰ ਤੱਕ ਲੈ ਜਾਂਦੀ ਆ ਬਿਲਕੁਲ ਜੇ ਸੋਚ ਨੂੰ ਆਪਾਂ ਚੰਗੀ ਨਿਗਾਹ ਨਾਲ ਦੇਖਾਂਗੇ ਤਾਂ ਸਾਰੇ ਆਪਣੇ ਲਈ ਰੱਬ ਆ ਜੀ ਜੇ ਗਲਤ ਨਿਗਾਹ ਨਾਲ ਦੇਖਣਾ ਫਿਰ ਤਾਂ ਜਿਹੜਾ ਬੰਦਾ ਆਪ ਗਲਤ ਉਹਨੂੰ ਸਾਰੇ ਗਲਤ ਲੱਗਣੇ ਬਿਲਕੁਲ ਬਸ ਸੋਚ ਨਾ ਸੋਚ ਨੂੰ ਥੋੜਾ ਬਸ ਇਹ ਕਹਿਣਾ ਚਾਹੁੰਦਾ ਹਾਂ ਬਸ ਸਹੀ ਰੱਖਣਾ ਆਪਣੀ ਸੋਚ